ਹਰ ਇੱਕ ਪੀਰ ਨੂੰ, ਹਰ ਇੱਕ ਫਕੀਰ ਨੂੰ ਮਨਾਉਣ ਦੇ ਵੱਖੋ ਵੱਖਰੇ ਤਰੀਕੇ ਆ। ਕਿਸੇ ਦਰਗਾਹ ਤੇ ਚੂਰਮਾ ਚੜ੍ਹਦਾ, ਕਿਤੇ ਫੁੱਲੀਆਂ ਚੜ੍ਹਦੀਆਂ, ਕਿਤੇ ਪਤਾਸੇ ਚੜ੍ਹਦੇ ਤੇ ਕਿਤੇ ਨਿਆਜ਼ ਚੜ੍ਹਦੀ ਹੈ। ਇਹ ਗੁੱਗਾ ਜ਼ਾਹਰ ਪੀਰ ਜਿਹਨੂੰ ਨਾਗ ਦੇਵਤਾ ਕਹਿੰਦੇ ਆ, ਜਦੋਂ ਉਹਨਾਂ ਦੀਆਂ ਨੌਵੀਆਂ ਆਉਂਦੀਆਂ ਤਾਂ ਸਾਡੀਆਂ ਬੀਬੀਆਂ ਮਾਈਆਂ ਮੱਥਾ ਬਣਾ ਕੇ ਮੱਥਾ ਟੇਕਦੇ। ਮੇਰੀ ਮਾਂ ਨੂੰ ਬੜਾ ਚਾਅ ਹੁੰਦਾ ਵੀ ਕਿਹੜੀ ਘੜੀ ਹੋਵੇ ਗੁੱਗਾ ਜ਼ਾਹਰ ਪੀਰ ਦੀਆਂ ਨੌਵੀਆਂ ਆਉਣ, ਨਾਲੇ ਸੇਮੀਆਂ ਬਣਾਵਾਂਗੇ, ਨਾਲੇ ਮੱਥਾ ਟੇਕਾਂਗੇ ਤੇ ਨਾਲੇ ਬਾਪੂ ਜੀ ਨਾਲ ਬਹਿ ਕੇ ਖਾਵਾਂਗੇ। ਮੇਰੀ ਮਾਂ ਸਾਜਰੇ ਉੱਠੀ, ਮੈਨੂੰ ਕਹਿੰਦੀ ਪੁੱਤ ਆਤਮੇ ਵਿਹਲਾ? ਮੈਂ ਕਿਹਾ ਹਾਂ ਬੇਬੇ ਵਿਹਲਾ ਬੈਠਾ, ਦੱਸ ਕੰਮ ਕੀ? ਕਹਿੰਦੇ ਪੁੱਤ ਕੰਮ ਤਾਂ ਕੋਈ ਨਹੀਂ, ਬਾਬਾ ਜੀ ਦਾ ਮੱਥਾ ਟੇਕ ਕੇ ਆਉਣਾ। ਮੈਂ ਕਹਿੰਦਾ ਮੰਗਲਵਾਰ ਨਾ ਵੀਰਵਾਰ ਨਾ ਸੈਚਰਡੇ, ਅੱਜ ਕਿਹੜੇ ਬਾਬਿਆਂ ਦਿਨ ਆ ਗਿਆ? ਕਹਿੰਦੀ ਗੁੱਗਾ ਜ਼ਾਹਰ ਪੀਰ ਦੀ ਨੌਵੀਂ ਹੈ। ਜਦ ਇੰਨੀ ਗੱਲ ਕਹੀ ਮੇਰੇ ਤਾਂ ਪੈਰਾਂ ਦੀ ਮਿੱਟੀ ਨਿਕਲ ਗਈ। ਮੈਂ ਕਿਹਾ ਬੇਬੇ ਮੱਥਾ ਟੇਕਣ ਜ਼ਰੂਰ ਜਾਵਾਂ। ਬੇਬੇ ਨੇ ਸੇਮੀਆਂ ਬਣਾਈਆਂ, ਇੱਕ ਹੱਥ ਵਿੱਚ ਥਾਲ ਸੇਮੀਆਂ ਦਾ ਫੜ ਲਿਆ, ਇੱਕ ਹੱਥ ਵਿੱਚ ਅੱਗ ਦੀ ਅੰਗਿਆਰੀ ਫੜ ਲਈ ਤੇ ਸਵਾ ਕਿਲੋ ਦੁੱਧ ਪਾ ਕੇ ਡੋਲੂ 'ਚ ਮੈਨੂੰ ਫੜਾਤਾ। ਮੂਰੇ ਮੂਰੇ ਬੇਬੇ ਤੇ ਪਿੱਛੇ ਪਿੱਛੇ ਮੈਂ। ਜਦੋਂ ਅਸੀਂ ਖੂਹ ਤੇ ਗਏ, ਖੂਹ ਦੇ ਕੋਲ ਇੱਕ ਝਾੜੀ ਸੀ, ਝਾੜੀ ਦੇ ਕੋਲ ਬਾਬਾ ਜੀ ਦੀ ਖੱਡ ਸੀ। ਬੇਬੇ ਉੱਥੇ ਚੁੰਨੀ ਦਾ ਪੱਲਾ ਜਿਹਾ ਮਾਰ ਕੇ ਅੰਤਰ ਧਿਆਨ ਹੋ ਕੇ ਬਹਿ ਗਈ। ਮੈਂ ਕਿਹਾ ਬੇਬੇ ਭਲਾ ਮੈਨੂੰ ਇਹ ਦੱਸ ਬਾਬਾ ਇੱਥੇ ਰਹਿੰਦਾ? ਕਹਿੰਦੀ ਪੁੱਤ ਏਕਣ ਨਹੀਂ ਕਹੀਦਾ, ਬਾਬਾ ਜੀ ਦਾ ਨਿਵਾਸ ਸਥਾਨ ਇਹੀ। ਬੇਬੇ ਨੇ ਅੱਗ ਦੀ ਅੰਗਿਆਰੀ ਰੱਖੀ, ਉੱਤੇ ਥੋੜਾ ਜਿਹਾ ਹੋਮ ਪਾਇਆ ਦੇਸੀ ਘਿਓ, ਬੜੀ ਵਧੀਆ ਬਾਸ਼ਨਾ ਆਈ। ਮੈਂ ਕਿਹਾ ਬੇਬੇ ਮੰਨ ਚਾਹੇ ਨਾ ਮੰਨ, ਮੈਨੂੰ ਸ਼ੱਕ ਪੈਂਦੀ ਆ ਬਾਬਾ ਜੀ ਤੇਰੇ ਤੇ ਦਿਆਲ ਹੋਣ ਲੱਗੇ ਆ। ਬੇਬੇ ਨੇ ਹੋਰ ਦੂਹਰਾ ਘੁੰਡ ਕੱਢ ਲਿਆ, ਪੰਜ ਸੱਤ ਲੰਮੀਆਂ ਲੰਮੀਆਂ ਗਡੋਲਿਆਂ ਵਰਗੀਆਂ ਸੇਵੀਆਂ ਚੱਕੀਆਂ, ਉਹ ਵੀ ਅੱਗ ਉੱਤੇ ਰੱਖਤੀਆਂ, ਬਾਸ਼ਨਾ ਹੋਰ ਵੱਧ ਗਈ। ਮੈਂ ਕਿਹਾ ਬੇਬੇ ਮੰਨ ਚਾਹੇ ਨਾ ਮੰਨ, ਹੁਣ ਮੈਨੂੰ ਲੱਗਦਾ ਬਾਬਾ ਜੀ ਬਹੁਤਾ ਤੈਨੂੰ ਸੀਰੀਅਸ ਲੈ ਗਏ। ਮੈਨੂੰ ਕਹਿੰਦੀ ਪੁੱਤ ਏਕਣ ਨਹੀਂ ਬੋਲੀਦਾ ਹੁੰਦਾ, ਬਾਬਾ ਜੀ ਦਾ ਕੰਮ ਆ, ਮੱਥਾ ਤੂੰ ਵੀ ਟੇਕ ਲੈ। ਜਦੋਂ ਐ ਡਰਦੇ ਮਾਰੇ ਨੇ ਘੁੰਮ ਕੇ ਜਾਂ ਮੱਥਾ ਮੈਂ ਟੇਕਿਆ, ਮੇਰੇ ਨਾਸਾਂ 'ਚ ਰੇਤਾ, ਮੇਰੇ ਕੰਨਾਂ 'ਚ ਰੇਤਾ, ਮੇਰੇ ਅੱਖਾਂ 'ਚ ਰੇਤਾ, ਡਰਦੇ ਦੇ ਬਾਈ ਪੈਣੇ ਸੀ। ਜਦੋਂ ਮੈਂ ਮੂੰਹ ਜਿਹਾ ਝਾੜ ਕੇ ਖੜਾ ਹੋਇਆ ਤਾਂ ਬੇਬੇ ਮੁੜਨ ਲੱਗੀ। ਮੈਂ ਬੇਬੇ ਦੀ ਪੋਲੀ ਦੇ ਨੇ ਬਾਂਹ ਫੜੀ, ਮੈਂ ਕਿਹਾ ਬੇਬੇ ਮੇਰੀਏ ਸਕੀਏ ਬਾਪੂ ਦੇ ਘਰ ਵਾਲੀਏ, ਆ ਜਿਹੜਾ ਸਵਾ ਕਿਲੋ ਦੁੱਧ ਪਾ ਕੇ ਡੋਲੂ 'ਚ ਮੈਨੂੰ ਫੜਾਇਆ ਸੀ ਇਹਦਾ ਕੀ ਕਰਨਾ? ਕਹਿੰਦੀ ਭਲਿਆ ਮਾਨਸਾ ਆਤਮੇ ਬਾਬਾ ਜੀ ਦਾ ਇਸ਼ਨਾਨ ਵੀ ਕਰਾਉਣਾ। ਮੈਂ ਕਿਹਾ ਇਹ ਕਿਹੜਾ ਇਸ਼ਨਾਨ ਆ ਜਿਹੜਾ ਪੂਜਾ ਤੋਂ ਬਾਅਦ ਹੁੰਦਾ? ਕਹਿੰਦੀ ਪੁੱਤ ਦੇਵਤੇ ਦੇ ਹਿਸਾਬ ਨਾਲ ਇਸ਼ਨਾਨ ਕਰਾਇਆ ਜਾਂਦਾ। ਬੇਬੇ ਨੇ ਮੇਰੇ ਤੋਂ ਡੋਲੂ ਫੜਿਆ, ਢੱਕਣ ਪੱਟਿਆ, ਜਦੋਂ ਪਾਈਆ ਕਿ ਦੁੱਧ ਖੱਡ ਵਿੱਚ ਪਾਇਆ, ਵਿੱਚੋਂ ਬੁਲਬੁਲੇ ਜਿਹੇ ਨਿਕਲੇ। ਮੈਂ ਕਿਹਾ ਬੇਬੇ ਮੰਨ ਚਾਹੇ ਨਾ ਮੰਨ, ਹੁਣ ਮੈਨੂੰ ਸ਼ੱਕ ਪੈਂਦੀ ਆ ਬਾਬਾ ਜੀ ਸਵੇਰ ਦੀ ਚਾਹ ਬਣਾਉਣ ਲੱਗੇ ਆ। ਬੇਬੀ ਨੇ ਅੱਕੀ ਨੇ ਦੂਜੀ ਵਾਰ ਮੈਂ ਤਾਂ ਫਿਰ ਡੋਲੂ ਖੋਹਿਆ, ਜਦੋਂ ਪੌਣਾ ਕਿਲੋ ਦੁੱਧ ਇਕੱਠਾ ਖੱਡ ਵਿੱਚ ਪਾਇਆ, ਜਦੋਂ ਦਿੱਤੇ ਨਾਗ ਦੇਵਤੇ ਨੇ ਦਰਸ਼ਨ, ਬੇਬੇ ਦੀਆਂ ਸੇਮੀਆਂ, ਬੇਬੇ ਦੀ ਚੁੰਨੀ, ਬੇਬੇ ਦੀ ਜੁੱਤੀ, ਬੇਬੇ ਹੱਪ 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 ਕਰਦੀ ਮੇਰੇ 'ਚ ਵੱਜੀ। ਮੈਂ ਕਿਉਂ ਦਿਖ ਗਿਆ ਕੌਡੀਆਂ ਵਾਲਾ, ਮਹੀਨਾ ਹੋ ਗਿਆ ਬਾਬਾ ਜੀ ਬਾਬਾ ਜੀ ਕਰਦੇ ਹੋ, ਸੱਪ ਵੀ ਨਹੀਂ ਕਹਿ ਹੁੰਦਾ। ਮਾਰ ਦੋ ਤਾੜੀ, इसको बोलते हैं डरते की ताड़ी बजती है।
ਡਰਦੇ ਤਾੜੀਆਂ ਮਾਰੀ ਜਾਣ, ਕਿਤੇ ਇੱਧਰ ਨਿਕਲ ਕੇ ਨਾ ਆ ਜਾਵੇ। ਜਦੋਂ ਮੇਰੀਆਂ ਬੱਚੀਆਂ, ਮੇਰੀਆਂ ਛੋਟੀਆਂ ਭੈਣਾਂ ਕਿਤੇ ਸਕੂਲ ਨੂੰ ਜਾਂਦੀਆਂ ਨਾ, ਕਿਤੇ ਸੜਕ ਤੇ ਸੁਰਗਵਾਸ ਹੋਇਆ ਪਿਆ ਹੋਵੇ, ਸਾਈਕਲ ਕਿਤੇ, ਕਿਤਾਬਾਂ ਕਿਤੇ, ਰੋਟੀਆਂ ਕਿਤੇ, ਵੀ ਕਿਤੇ ਮਰਿਆ ਪਿਆ ਵੀ ਪੂੰਛ ਨਾ ਹਿਲਾ ਦੇਵੇ। ਸੋ ਬਾਗੜ ਦਾ ਦੇਵਤਾ, ਧਰਤੀ ਦਾ ਦੇਵਤਾ, ਸੋ ਉਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ। ਹਾਂ।